ਤਾਂ ਬਈ ਮੋਟੂ ਪਤਲੂ ਅੱਜ ਬੰਨ ਰਹੇ ਆ ਤੇ ਮੋਟੂ ਪਤਲੂ ਨੂੰ ਖਾਣ ਨਹੀਂ ਦਿੰਦਾ ਕੁਛ, ਤੇ ਇਸ ਕਰਕੇ ਉਹਦੇ ਸਾਈਡ ਬੰਨਿਆ ਜੋ ਦੇਖੋ ਚੱਬ ਰਿਹਾ ਪਤਾ ਨਹੀਂ ਕੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰਿਓ ਅੱਜ ਹੋ ਗਈ ਛੱਬੀ ਨਵੰਬਰ ਤੇ ਮਹੀਨੇ ਕੇ ਕਹਿੰਦੇ ਆਖਰੀ ਦਿਨ ਰਹਿ ਗਏ ਤੇ ਅਗਲਾ ਮਹੀਨਾ ਆ ਗਿਆ ਦਸੰਬਰ ਦਾ। ਤੇ ਅੱਜ ਦੀ ਵੀਡੀਓ ਆਪਾਂ ਆਪਣੇ ਘਰ ਤੋਂ ਕਰਦੇ ਹਾਂ ਸਟਾਰਟ ਤੇ ਮੌਸਮ ਦਿਖਾਉਂਦੇ ਹਾਂ ਪਹਿਲਾਂ ਤੁਹਾਨੂੰ। ਤੇ ਮੌਸਮ ਅੱਜ ਫੇਰ ਬਹੁਤ ਵਧੀਆ ਬਣਿਆ ਹੋਇਆ, ਧੁੱਪ ਨਿਕਲ ਗਈ ਸਵੇਰ ਤੋਂ ਹੀ, ਪਿੱਛੇ ਦੇਖ ਸਕਦੇ ਹੋ ਤੇ ਚੰਗੀ ਤਰ੍ਹਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਦੇਖੋ ਵੀਰੋ ਕਿੰਨੀ ਵਧੀਆ ਧੁੱਪ ਨਿਕਲੀ ਅੱਜ ਤੇ ਸੂਰਜ ਚੜ੍ਹਿਆ ਆ ਤੇ ਨੌ ਵੱਜ ਗਏ ਸਵੇਰ ਕੇ। ਤੇ ਮੋਟੂ ਪਤਲੂ ਇੱਧਰ ਲੱਗ ਰਹੇ ਆ ਆਪਣੀ ਮਸਤੀ ਮਾ। ਤੇ ਅੱਜ ਕੱਲ੍ਹ ਇਹ ਬੰਨ੍ਹ ਕੇ ਰੱਖਣੇ ਪੈਂਦੇ ਆ, ਮੈਂ ਤੁਹਾਨੂੰ ਦੱਸਿਆ ਵੀ ਇਹ ਛੱਡਦੇ ਨਹੀਂ ਕੁਛ ਵੀ, ਆਂਡੇ ਬਹੁਤ ਖਾਂਦੇ ਆ। ਤੇ ਮੋਟੂ ਪਰੇ ਬੰਨਿਆ ਹੋਇਆ, ਪਤਲੂ ਇੱਧਰ, ਕਿਉਂਕਿ ਮੋਟੂ ਪਤਲੂ ਨੂੰ ਕੁਛ ਖਾਣ ਨਹੀਂ ਦਿੰਦਾ ਇਸ ਕਰਕੇ। ਤੇ ਇੱਧਰ ਆਪਣੀ ਬੇਰੀ ਵਾ ਵੀ ਬੇਰ ਵੀ ਆ ਗਏ ਤੇ ਬੜੇ ਬੜੇ ਆ ਦੇਖੋ ਵਧੀਆ ਬੇਰ ਲੱਗੇ। ਤੇ ਅੱਧੇ ਆਪਾਂ ਟਾਹਣੇ ਇਸਕੇ ਵੱਢਤੇ ਸੀ ਕਿਉਂਕਿ ਪਰਾਂ ਸੜਕ ਵਿੱਚ ਆਉਣ ਜਾਣ ਨੂੰ ਤੰਗ ਕਰਦੇ ਸੀ। ਤੇ ਕਿੰਨੂ ਦਾ ਪੇਡਾ, ਇਹਦੇ 'ਚ ਆਪਾਂ ਕਿੰਨੂ ਲੱਗੇ ਹੋਏ ਸੀ, ਖਾ ਲਏ। ਤੇ ਇੱਧਰ ਆਪਣੇ ਸੰਜੋਗ ਹੋਰ ਦੀ ਸਾਈਕਲ ਹੀ ਤੇ ਚਲਾਂਗੇ ਇਹਦੇ ਵੀ ਖੇਤਾਂ 'ਚ। ਬਾਕੀ ਚਲੋ ਫਿਰ ਦਿਖਾਉਂਦੇ ਹਾਂ ਅੱਜ ਦੇ ਬਲੌਗ 'ਚ ਤੁਹਾਨੂੰ। ਤੇ ਡੰਗਰ ਆਪਾਂ ਸਾਰੇ ਕੱਢਤੇ ਬਾਹਰ ਧੁੱਪ 'ਚ, ਬਾਕੀ ਤੁਹਾਨੂੰ ਪਤਾ ਆਪਣੇ ਪਰੇ ਹੀ ਆ। ਤੇ ਅੱਜ ਦਾ ਵਿਊ ਦੇਖੋ ਵੀਰੋ, ਧੁੱਪ ਦੇਖੋ ਸਭ ਤੋਂ ਪਹਿਲਾਂ ਕਿੰਨੀ ਵਧੀਆ ਨਿਕਲੀ ਹੋਈ ਆ। ਤੇ ਬਾਕੀ ਡੰਗਰ ਵੀਰੋ ਤੁਹਾਨੂੰ ਦੱਸਿਆ ਆਪਾਂ ਬਾੜੇ 'ਚ ਹੀ ਬੰਨ੍ਹਦੇ ਆ। ਤੇ ਦੇਖੋ ਕਿਵੇਂ ਧੁੱਪ ਸੇਕ ਰਹੀਆਂ ਤੇ ਡੰਗਰ। ਤੇ ਅੱਜ ਮੌਸਮ ਵੀਰੋ ਬਹੁਤ ਵਧੀਆ ਕਿਉਂਕਿ ਕੜਾਕੇ ਦੀ ਧੁੱਪ ਨਿਕਲ ਰਹੀ ਆ। ਤੇ ਆਪਣਾ ਝੋਟਾ ਤੇ ਬਾਈਕ ਵੇਚਤਾ ਸੀ ਤੇ ਇਹ ਵਾਲਾ ਆਪਾਂ ਰੱਖਿਆ ਹੋਇਆ ਰੇਹੜੀ 'ਚ, ਬਾਕੀ ਮੁਰਗੀਆਂ ਆਪਣੇ ਖੁੱਲ੍ਹੀਆਂ। ਤੇ ਮੌਸਮ ਦੇਖੋ ਤੇ ਇਸ ਤੋਂ ਵੀ ਵਧੀਆ ਵਿਊ ਆ ਗਿਆ ਆਪਣੇ ਮੋਟਰ ਤੇ ਜਾ ਕੇ। ਤੇ ਚਲਾਂਗੇ ਫਿਰ, ਚਲੋ ਫਿਰ ਮਿਲਦੇ ਆ ਮੋਟਰ ਤੇ। ਪਹਿਲਾਂ ਪੀਂਦੇ ਆ ਵੀਰੋ ਚਾਹ, ਫਿਰ ਚੱਲਦੇ ਆ ਖੇਤਾਂ 'ਚ ਤੇ ਫਿਰ ਦਿਖਾਉਂਦੇ ਆ ਤੁਹਾਨੂੰ।
ਖਾਣ ਦਿੰਦਾ ਵਿਚਾਰਾ ਕੰਜਰੀ ਨੂੰ। ਤੈਨੂੰ ਕਹਿ ਤਾਂ ਰਹੀ ਹਾਂ, ਖਾਂਦਾ ਖਾਂਦਾ ਭੁੱਖ ਲੱਗ ਗਈ ਤੂੰ ਚੂੜੀ ਕਰੀ ਸਾਰੇ ਕਰ ਦੇਣਾ।
ਖਾ ਲੈਣਾ, ਤੈਨੂੰ ਨਹੀਂ ਮਿਲਦੀ। ਆਰ ਥਾਵੜੇ ਵੀ ਲਗਾਂਗੇ। ਲੈ ਖਾ ਲੈਣਾ, ਖਾ ਲੈ, ਚੁੱਪ ਕਰਾ, ਤੈਂ ਵੀ ਝਾਟੇ ਖਾਣੇ ਆ।
ਖੁਸ਼ ਹੋ ਜਾ, ਖੁਸ਼ ਹੋ ਕੇ ਖਾ ਲਿਆ ਲੇਟੀ ਨੂੰ।
ਤੂੜੀ ਵਾਲੀ ਉਹ ਪੱਤੀਆਂ ਵਗੈਰਾ ਦਿੱਤਾ ਜਾ।
ਮੋਟ ਬਾਹਰ ਉੱਠਿਆ, ਠੰਡ ਚੜ ਰਹੀ ਹੈ ਜਰਾ, ਦੇਖੀ ਕਿਸ ਤਰ੍ਹਾਂ ਕੰਬਰਿਆ।
ਉਸ ਕਰ ਕਾ ਕੰਬਰਿਆ।
ਛੋਟੂ, ਇਹਨਾਂ ਨੂੰ ਛੱਡ ਨਾ ਪੈਟੇ ਜਿਹਾ ਨੂੰ।
ਨਹੀਂ ਛਾਂਗਣਗੇ ਲੰਡੇ।
ਇਹ ਮਿੱਤਰੋ, ਪਹੁੰਚ ਗਏ ਆਪਾਂ ਆਪਣੀ ਮੋਟਰ ਪਾ ਤੇ। ਪਹਿਲਾਂ ਵਿਊ ਚੈੱਕ ਕਰੋ, ਕਿੰਨਾ ਵਧੀਆ ਵਿਊ ਬਣਿਆ ਹੋਇਆ, ਦੇਖੋ ਮਾਹੌਲ। ਤੇ ਕਣਕ ਆਪਣੀ ਭਰਤੀ ਸਾਰੀ ਆਪਾਂ, ਤੇ ਦੇਖੋ ਰੈਲੀ ਮਾਰਨ ਲੱਗੀ ਤੇ ਆਪਣੀ ਸਾਈਕਲ। ਤਾਂ ਵੀਰੋ, ਪਹੁੰਚ ਗਏ ਆਪਾਂ ਆਪਣੀ ਮੋਟਰ ਪਾ ਤੇ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਤੇ ਵਿਊ ਇੰਨਾ ਵਧੀਆ ਬਣਿਆ ਹੋਇਆ, ਦੇਖੋ ਕਿਵੇਂ ਮਤਲਬ ਧੁੱਪ ਨਿਕਲੀ ਆ, ਇੰਨਾ ਸੋਹਣਾ ਮੌਸਮ ਬਣਿਆ ਹੋਇਆ। ਤੇ ਦਸ ਵੱਜ ਗਏ ਹੁਣ ਤੇ ਆਪਾਂ ਆਏ ਸੀ ਆਪਣੀ ਸਾਈਕਲ ਤੇ ਗੇੜੀ ਲਾਉਣ ਤੇ ਕਣਕ ਕੁਣਕ ਵਗੈਰਾ ਦੇਖਣ ਤੇ ਦਿਖਾਉਂਦੇ ਆ ਤੁਹਾਨੂੰ। ਦੇਖੋ ਵੀਰੋ, ਇਹ ਕਿੱਲਾ ਆਪਣਾ ਹਲੇ ਰਹਿੰਦਾ, ਇਹਨੂੰ ਲਾਵਾਂਗੇ ਪਾਣੀ ਕਿਉਂਕਿ ਲਾਈਟ ਨਹੀਂ ਆ ਰਹੀ। ਤੇ ਇੱਧਰ ਆਪਾਂ ਤਿੰਨ ਕਿੱਲੇ ਭਰਤੇ ਤੇ ਇੱਧਰ ਵੀ ਭਰਤੇ। ਤੇ ਬਾਕੀ ਸਬਜ਼ੀ ਦਿਖਾਉਂਦੇ ਆ ਤੁਹਾਨੂੰ ਆਪਣੀ। ਦੇਖੋ ਵੀਰੋ, ਜਿਹੜੇ ਆਪਾਂ ਮੋਟੇ ਗੱਠੇ ਲਾਏ ਸੀ, ਦੇਖੋ ਸਾਰੇ ਉੱਗ ਗਏ। ਦੇਖੋ ਕਿਵੇਂ ਮਤਲਬ ਕਿੰਨਾ ਫਰਕ ਹੈ ਇਹ ਗੱਠੇ 'ਚ, ਸੌਰੀ ਇਹ ਨਸਲ ਤੇ ਇਹ ਨਸਲ ਦੇ ਵਿੱਚ। ਦੇਖੋ ਕਿੰਨਾ ਮੋਟਾ ਮਤਲਬ ਇਹਦਾ ਉੱਪਰਲਾ ਤੇ ਇੱਧਰਲੇ ਦੇਖੋ। ਤੇ ਬਾਕੀ ਗੋਭੀ ਧਨੀਆ ਵੀ ਹੋ ਗਿਆ, ਦੇਖੋ ਆਪਣਾ ਗੋਭੀ ਪਾਲਕ ਸਾਰੀ ਹੋ ਗਈ। ਤਾਂ ਵੀਰੋ, ਆਪਾਂ ਦਿਖਾਤੇ ਤੁਹਾਨੂੰ ਤੇ ਕਣਕ ਹਲੇ ਆਪਣੀ ਅੱਧੀ ਰਹਿੰਦੀ, ਅੱਧੀ ਕੁ ਭਰੀ ਆ। ਤੇ ਬਾਕੀ ਤੁਹਾਨੂੰ ਜੋ ਕੁਛ ਹੈਗਾ ਸੀ ਆਪਾਂ ਅੱਜ ਦਾ ਬਲੌਗ 'ਚ ਦਿਖਾਤਾ। ਤੇ ਮਿਲਦੇ ਹਾਂ ਅਗਲੇ ਕੱਲ੍ਹ ਦੇ ਬਲੌਗ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਚਲੋ।